ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ?
ਮੇਰਾ ਨਾਮ ਵਰਿੰਦਰ ਦੱਤਾ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਮੈਂ ਸਵਾਗਤ ਕਰਦਾ ਜੀ ਤੁਹਾਡੇ ਚੈਨਲ ਦੇ ਥਰੂ। ਅਸੀਂ ਸਾਰੇ ਬਠਿੰਡਾ ਵਾਸੀਆਂ ਨੂੰ ਇਹ ਅਪੀਲ ਵੀ ਕਰਦੇ ਤੇ ਸਾਡੀ ਇਹ ਇੱਕ ਰਿਕੁਐਸਟ ਹੈ ਜੀ ਤੇ ਤੁਸੀਂ ਮੇਲੇ ਨੂੰ ਕਾਮਯਾਬ ਕਰੋ ਤੇ ਆਓ। ਲੋਕੇਸ਼ਨ ਤੁਹਾਨੂੰ ਪਤਾ ਹੀ ਹੈ ਜੀ, ਰੋਜ਼ ਗਾਰਡਨ ਦੇ ਆਪੋਜ਼ਿਟ ਬਲੂ ਫੌਕਸ ਗਰਾਊਂਡ। ਖਾਸ ਕਰਕੇ ਮੇਲਿਆਂ ਦੇ ਨਾਲ ਹੀ ਮੇਰੇ ਹਿਸਾਬ ਨਾਲ ਗਰਾਊਂਡ ਜਾਣੀ ਜਾਂਦੀ ਹੈ ਜੀ। ਤੇ ਤੁਹਾਡਾ ਸਾਰਾ ਜੀ ਸਵਾਗਤ ਹੈ ਤੇ ਤੁਸੀਂ ਆ ਕੇ ਵਧੀਆ ਇੰਜੋਏ ਕਰੋਗੇ ਇਸ ਚੀਜ਼ ਨੂੰ ਜੀ।
ਇਹ ਕਿੰਨੀਆਂ ਕੁ ਸਟਾਲਾਂ ਲੱਗੀਆਂ ਜਾਂ ਕਿਹੜੀਆਂ ਕਿਹੜੀਆਂ ਆਈਟਮਾਂ ਜੀ ਸ਼ਹਿਰ?
ਸਾਡੇ ਕੋਲ ਤੁਸੀਂ ਦੇਖੋਗੇ ਨਾ, ਤੁਸੀਂ ਇਹਦੇ ਵਿੱਚ ਸਟਾਲਸ ਦੇ ਤਾਂ ਹੁਣ ਕੋਈ ਹਿਸਾਬ ਹੀ ਨਹੀਂ ਹੈਗਾ। ਇਹ ਤਾਂ ਹਰ ਤਰ੍ਹਾਂ ਦਾ ਸਟਾਲ ਆ ਜੀ, ਕੱਪੜੇ ਤੋਂ ਲੈ ਕੇ ਜਿਊਲਰੀ ਤੱਕ, ਆਰਟੀਫੀਸ਼ੀਅਲ ਘਰਾਂ ਦੀ ਰਸੋਈ ਦੇ ਸਮਾਨ ਲੈ ਲਓ ਆਪਾਂ ਜਾਂ ਕੋਈ ਹੋਰ ਕਿਸ ਤਰ੍ਹਾਂ ਦਾ ਵੀ ਆਪਣਾ ਡੋਮੈਸਟਿਕ ਆਈਟਮ ਦਾ ਸਮਾਨ ਤੁਸੀਂ ਲੈ ਸਕਦੇ, ਫਰਨੀਚਰ ਦੇਖ ਸਕਦੇ ਆ, ਕਰੋਕਰੀ ਦੇਖ ਸਕਦੇ ਆ, ਹਰ ਚੀਜ਼ ਅਸੀਂ ਕਵਰ ਕੀਤੀ ਹੈ। ਤੇ ਕੱਪੜੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਆ। ਉਸ ਤੋਂ ਬਾਅਦ ਰਾਈਡਸ, ਝੂਲੇ ਵੀ ਲੱਗੇ ਆ ਜੀ ਛੋਟੇ ਬੱਚਿਆਂ ਲਈ, ਬੱਚੇ ਵੱਡਿਆਂ ਲਈ ਵੀ, ਸਾਰਿਆਂ 3 ਸਾਲ ਤੋਂ ਉਮਰ ਜਿਹੜੀ ਬੱਚੇ ਜਿਹੜੇ ਸ਼ੁਰੂ ਹੋ ਜਾਂਦੇ ਝੂਲੇ ਲੈਣੇ, ਉਹ ਸਾਰੇ ਆ ਜੀ।
ਜਹਾਜ਼ ਵੀ ਤੁਹਾਡੇ ਵੱਲੋਂ ਬਣਾਇਆ?
ਹਾਂਜੀ, ਸਰ, ਦੇਖੋ ਜੀ, ਪੰਜਾਬ ਦਾ ਜਹਾਜ਼ ਨਾਲ ਬੜਾ ਪਿਆਰ ਆ ਜੀ। ਹੁਣ ਪਿਛਲੇ ਕਈ ਸਾਲਾਂ ਤੋਂ ਹੁਣ ਤਾਂ ਸਾਰਾ ਸਾਡਾ ਪੰਜਾਬ ਜਾਂ ਬਾਹਰ ਜਾ ਰਿਹਾ, ਜਾ ਰਿਹਾ ਜਾਂ ਜਾ ਰਿਹਾ। ਇਸ ਕਰਕੇ ਸਾਡੇ ਮਨ 'ਚ ਕਿਤੇ ਖਿਆਲ ਆਇਆ, ਹੁਣ ਤੁਹਾਡੇ ਪਹਿਲਾਂ ਵੀ ਇੱਕ ਲਾ ਕੇ ਹਟਿਆ ਤੇ ਬੜਾ ਕਰੇਜ਼ ਆ ਜੀ। ਜਹਾਜ਼ ਇੱਕ ਚੱਲ ਜੇ, ਦੂਜਾ ਮਗਰ ਤਿਆਰ ਹੀ ਹੁੰਦੇ ਜਨਤਾ ਬੈਠ ਚੜ੍ਹਨ ਨੂੰ। ਇਹ ਤਾਂ ਕਰੇਜ਼ ਆ ਜੀ, ਵਧੀਆ, ਬੜਾ ਚੰਗਾ ਲੱਗਦਾ ਜੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਅਪੀਲ ਕਰਾਂਗੇ ਜੀ, ਤੁਸੀਂ ਸਾਰੇ ਆਓ ਤੇ ਦੱਸੋ ਇੱਥੇ ਆ ਕੇ ਤੁਸੀਂ ਕਿ ਕਿਸ ਤਰ੍ਹਾਂ ਤੁਹਾਨੂੰ ਅੱਛਾ ਲੱਗਿਆ, ਸਾਨੂੰ ਫੀਡਬੈਕ ਦਿਓ ਤੇ ਆਪਣਾ ਤੁਸੀਂ ਵਧੀਆ ਟਾਈਮ ਸਪੈਂਡ ਕਰੋਗੇ ਬੱਚਿਆਂ ਦੇ ਨਾਲ। ਤੁਸੀਂ ਆ ਕੇ ਇੱਥੇ ਬੜੇ ਹੀ ਵਧੀਆ ਵਧੀਆ ਤੇ ਖਾਣ ਪੀਣ ਨੂੰ ਸਟਾਲ ਲੱਗੇ ਨੇ, ਝੂਲੇ ਲੱਗੇ ਹੋਏ ਨੇ ਤੇ ਬਾਕੀ ਤੁਸੀਂ ਆਪਣੇ ਸੈਲਫੀ ਪੁਆਇੰਟ ਬੜੇ ਅੱਛੇ ਬਣੇ ਆ, ਜਿਹੜੀ ਤੁਸੀਂ ਬੰਦੇ ਫੋਟੋ ਖਿੱਚਣ ਦੇ ਸ਼ੌਕੀਨ ਹੁੰਦੇ ਆ ਤੇ ਉਹਨਾਂ ਲਈ ਇਹ ਬਹੁਤ ਹੀ ਇੱਕ ਵਧੀਆ ਮੌਕਾ ਆ। ਇੱਕ ਟਾਈਮ ਵੀ, ਦਿਨ ਵੀ ਠੀਕ ਆ, ਵਧੀਆ, ਕੋਈ ਠੰਡ ਜ਼ਿਆਦਾ ਨਹੀਂ ਹੋਈ, ਤਾਂ ਤੁਸੀਂ ਇਸ ਚੀਜ਼ ਦਾ ਇੰਜੋਏ ਕਰ ਸਕਦੇ ਹੋ।
ਟਾਈਮਿੰਗ ਕੀ ਹੈ ਜੀ?
ਟਾਈਮਿੰਗ ਤੁਸੀਂ ਲੈ ਕੇ ਚੱਲੋ, ਅਸੀਂ 12 ਕੁ ਵਜੇ, 12-1 ਵਜੇ ਸ਼ੁਰੂ ਹੁੰਦਾ ਤੇ ਸ਼ਾਮ ਦੇ ਰਾਤ ਦੇ 10 ਵਜੇ ਤੱਕ ਚੱਲਦਾ ਜੀ ਤੇ ਚੱਲੇਗਾ ਜੀ ਇਹ ਪੂਰਾ।
ਔਰਤਾਂ ਜ਼ਿਆਦਾ ਖਰੀਦਦਾਰੀ ਕਰਦੀਆਂ?
ਹਾਂਜੀ।
ਆਈਟਮ ਹੈਗੀਆਂ ਔਰਤਾਂ
ਉਹਨਾਂ ਲਈ ਬੜਾ ਜੀ, ਦੇਖੋ ਇਹ ਸਾਰਿਆਂ ਲਈ ਤੁਸੀਂ ਦੇਖੋਗੇ ਹਰ ਸਟਾਲ ਦੇ ਉੱਪਰ ਇਸ ਵੇਲੇ ਨਿਗਾਹ ਮਾਰੋਗੇ ਫਰਨੀਚਰ, ਕਿਉਂਕਿ ਦੇਖੋ ਬੰਦਿਆਂ ਦਾ ਕੰਮ ਤਾਂ ਜ਼ਿਆਦਾ ਪੈਸੇ ਕਮਾਉਣ ਤੱਕ ਹੀ ਹੁੰਦਾ ਆ, ਉਹਨੂੰ ਕਿਸ ਤਰ੍ਹਾਂ ਸਹੀ ਤਰੀਕੇ ਨਾਲ ਇਸਤੇਮਾਲ ਕਰਨਾ ਇਹ ਸਾਡੀਆਂ ਧੀਆਂ ਭੈਣਾਂ ਜਾਣਦੀਆਂ ਜਾਂ ਸਾਡੀਆਂ ਮਾਵਾਂ ਨੂੰ ਪਤਾ ਆ। ਤੇ ਉਹੀ ਚੀਜ਼ ਨੂੰ ਬਸ ਜੀ ਦੇਖ ਕੇ ਤੇ ਸਾਰੇ ਬੰਦੇ ਸਾਥ ਦੇ ਰਹੇ, ਸ਼ਾਪਿੰਗ ਕਰ ਰਹੇ ਜੀ, ਬੜਾ ਅੱਛਾ ਲੱਗ ਰਿਹਾ।
ਕੋਈ ਐਂਟਰੀ ਫੀਸ ਵੀ ਰੱਖੀ ਗਈ?
ਹਾਂਜੀ, ਇੱਕ ਛੋਟੀ ਨੋਮੀਨਲ ਫੀਸ ਰੱਖੀ ਹੈ ਜੀ, 40 ਰੁਪਏ ਫੀਸ ਰੱਖੀ ਹੈ, ਜਿਹਦੇ ਥਰੂ ਤੁਸੀਂ ਆਉਂਦੇ ਆ, ਤੁਸੀਂ ਪੂਰਾ ਇੰਜੋਏ ਕਰਦੇ ਆ 2-2.5 ਘੰਟੇ ਜਿੱਥੇ ਮਰਜ਼ੀ ਤੁਸੀਂ ਇਸ ਚੀਜ਼ ਨੇ। ਇਸ ਤੋਂ ਸਸਤਾ ਐਂਟਰਟੇਨਮੈਂਟ ਕੋਈ ਨਹੀਂ ਹੈ ਜੀ। ਤੁਸੀਂ ਕਿਸੇ ਮਲਟੀਪਲੈਕਸ ਚੱਲ ਜਾਓਗੇ, ਉੱਥੇ ਟਿਕਟ ਤੁਹਾਡੀ 400, 450 ਟਿਕਟ ਆ, ਤਾਂ ਤੁਸੀਂ ਉਹਦੇ ਵਿੱਚ ਆਪਣਾ ਖਾਣ ਨੂੰ ਕੁਛ ਨਹੀਂ ਲਿਜਾ ਸਕਦੇ। ਤੁਸੀਂ ਭਾਵੇਂ ਆਪਣਾ ਘਰੋਂ ਬਣਾ ਕੇ ਲਿਆਓ, ਜੋ ਮਰਜ਼ੀ ਖਾਓ ਪੀਓ, ਐਸ਼ ਕਰੋ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਹੈ ਸਰ, ਮੈਂ ਲੋਕਲ ਰਹਿਣ ਵਾਲੀ ਹਾਂ ਤੇ ਸਾਡੇ ਬਠਿੰਡਾ ਸ਼ਹਿਰ ਦੇ ਵਿੱਚ ਮੇਲਾ ਲੱਗਿਆ ਹੋਇਆ। ਵੈਸੇ ਇਸ ਤੋਂ ਪਹਿਲਾਂ ਵੀ ਕਾਫੀ ਮੇਲੇ ਲੱਗੇ, ਲੇਕਿਨ ਇਸ ਵਾਰ ਬਹੁਤ ਵਧੀਆ ਮੇਲਾ ਹੈ, ਜਿਹਦੇ ਵਿੱਚ ਕਿ ਸਭ ਕੁਝ ਦੇਖਣ ਨੂੰ ਮਿਲਿਆ ਆਪਾਂ ਨੂੰ। ਹਰ ਤਰ੍ਹਾਂ ਦੀ ਸਟਾਲ ਹੈ ਲੱਗੀਆਂ ਹੋਈਆਂ ਨੇ, ਬੱਚਿਆਂ ਦੇ ਵਾਸਤੇ ਖਾਣ ਪੀਣ ਦਾ ਹੈ, ਝੂਲਿਆਂ ਦਾ ਪ੍ਰਬੰਧ ਹੈ ਔਰ ਮਤਲਬ ਘਰ ਵਿੱਚੋਂ ਕਾਫੀ ਬਿਜ਼ੀ ਰਹੀਦਾ, ਤਾਂ ਕਰਕੇ ਮਤਲਬ ਟਾਈਮ ਨਹੀਂ ਮਿਲਦਾ ਔਰ ਇਹੋ ਜਿਹੇ ਮੇਲੇ ਜਦੋਂ ਲੱਗਦੇ ਨੇ ਤੇ ਬਹੁਤ ਅੱਛਾ ਲੱਗਦਾ ਕਿ ਬੱਚਿਆਂ ਨੂੰ ਚਲੋ ਮੋਬਾਈਲ ਜਾਂ ਫੋਨਸ ਤੋਂ ਦੂਰ ਰਹਿ ਕੇ ਕੁਝ ਇੰਜੋਏ ਕਰਨ ਨੂੰ ਮਿਲਦਾ ਹੈ ਤੇ I hope ਕਿ ਅੱਗੇ ਵੀ ਇਸ ਤਰ੍ਹਾਂ ਦੇ ਸਾਡੇ ਸ਼ਹਿਰ ਦੇ ਵਿੱਚ ਮੇਲੇ ਲੱਗਦੇ ਰਹਿਣ।
ਜਿਵੇਂ ਖਾਸ ਕਰ ਲੇਡੀਜ਼ ਹਜੇ ਵੀ ਵੈਸੇ ਤਾਂ ਬਹੁਤ ਡਿਵੈਲਪ ਹੋ ਗਏ ਆ ਘਰਾਂ 'ਚ, ਪਰ ਹਜੇ ਵੀ ਲੇਡੀਜ਼ ਕਈ ਬਾਹਰ ਨਹੀਂ ਨਿਕਲਦੀਆਂ। ਲੱਗਦਾ ਵੀ ਬਾਹਰ ਨਿਕਲਣਾ ਚਾਹੀਦਾ?
ਹਾਂਜੀ, ਆਬਵੀਅਸ ਹੈ, ਲੇਡੀਜ਼ ਨੂੰ ਬਾਹਰ ਨਿਕਲਣਾ ਚਾਹੀਦਾ ਹੈ, ਚਾਹੇ ਮਤਲਬ ਉਹ ਘਰ ਵਿੱਚ ਕੰਮ ਕਰਦੀਆਂ ਨੇ ਜਾਂ ਫਿਰ ਅੱਜ ਕੱਲ੍ਹ ਬਿਜ਼ੀ ਵੀ ਨੇ ਕਾਫੀ, ਵਰਕਿੰਗ ਵੂਮਨਸ ਹੈ, ਉਹਨਾਂ ਨੂੰ ਆਪਦੀ ਸਟ੍ਰੈਸ ਦੂਰ ਕਰਨੇ, ਕਿਉਂਕਿ ਲਾਈਫ ਇੰਨੀ ਜ਼ਿਆਦਾ ਬਿਜ਼ੀ ਹੋ ਗਈ ਔਰ ਸਟ੍ਰੈਸਫੁਲ ਹੋ ਗਈ ਹੈ ਕਿ ਥੋੜਾ ਆਊਟਿੰਗ ਹੋਣੀ ਚਾਹੀਦੀ ਹੈ। ਵੀਕਲੀ ਮੇਲੇ ਲੱਗਣੇ ਚਾਹੀਦੇ ਆ ਬੱਚਿਆਂ ਵਾਸਤੇ, ਮਤਲਬ ਸਾਰਾ ਕੁਝ ਹੋਣਾ ਚਾਹੀਦਾ।
ਪਿਛਲੇ ਸਮੇਂ 'ਚ, ਜਿਵੇਂ ਪਿੱਛੇ ਕੁਝ ਸਾਲਾਂ 'ਚ ਜਾਂ ਫਿਰ ਪਿਛਲੇ ਸਮੇਂ 'ਚ ਮਰਦ ਪ੍ਰਧਾਨ ਦੇਸ਼ ਕਿਹਾ ਜਾਂਦਾ ਸੀ, ਉਹਨੂੰ ਕਿਵੇਂ ਦੇਖਦੇ ਹੋ? ਕਿੰਨਾ ਕੁ ਪਰਿਵਰਤਨ?
ਹਾਂਜੀ, ਹੁਣ ਤਾਂ ਕਾਫੀ ਪਰਿਵਰਤਨ ਆਇਆ ਹੈ ਇਹਦੇ ਵਿੱਚ, ਕਿਉਂਕਿ ਕਾਫੀ ਮਤਲਬ ਕਿ ਹਰ ਫੀਲਡ ਵਿੱਚ ਵੂਮਨਸ ਅੱਗੇ ਨੇ, ਵੂਮਨਸ ਇੰਪਾਵਰਮੈਂਟ ਨੂੰ ਆਪਣਾ ਉਹ ਕਰ ਰਹੇ, ਮਤਲਬ ਬੜਾਵਾ ਦੇ ਰਹੀ ਹੈ ਸਰਕਾਰ ਔਰ ਲੇਡੀਜ਼ ਦਾ ਬਹੁਤ ਵੱਡਾ ਯੋਗਦਾਨ ਹੈ, ਹਰ ਖੇਤਰ ਵਿੱਚ ਹੈਗਾ ਔਰ ਮਤਲਬ।
ਪਰ ਜੇ ਆਪਾਂ ਵੈਸੇ ਗੱਲ ਕੀਤੀ ਜਾਵੇ ਘਰੇਲੂ ਤੌਰ ਤੇ, ਜਿਹੜੀਆਂ ਜਦੋਂ ਕੇਸਾਂ ਦੀ ਗੱਲ ਕਰਦੇ ਆ ਜਾਂ ਲੜਾਈ ਝਗੜਿਆਂ ਦੀ ਗੱਲ ਕਰਦੇ ਆ, ਤਾਂ ਕਹਿੰਦੇ ਵੀ ਲੇਡੀਜ਼ ਉਹਦਾ ਮਿਸਯੂਜ਼ ਕਰਦੀਆਂ, ਪਾਵਰ ਹੁਣ ਜ਼ਿਆਦਾ ਵੱਧ ਗਈ ਆ।
ਸਰ, ਇਹ ਮੈਂ ਹੁਣ ਕੁਝ ਨਹੀਂ ਕਹਿ ਸਕਦੀ। ਇਹ ਦੇਖੋ, ਇਹਦਾ ਅਲੱਗ-ਅਲੱਗ ਹੁੰਦਾ ਹੈ। ਮਤਲਬ ਮੈਂ ਖੁਦ ਲੇਡੀਜ਼ ਹਾਂ, ਮੈਂ ਲੇਡੀਜ਼ ਦੇ ਖਿਲਾਫ ਨਹੀਂ ਬੋਲੂੰਗੀ, ਲੇਕਿਨ ਉਹ ਡਿਪੈਂਡ ਕਰਦਾ ਸਰ, ਮਤਲਬ ਵਿਅਕਤੀ ਤੇ ਡਿਪੈਂਡ ਕਰਦਾ ਹੈ, ਉਹਨਾਂ ਦੀ ਸਿਚੁਏਸ਼ਨ ਤੇ ਡਿਪੈਂਡ ਕਰਦਾ ਹੈ।
ਵਿਅਕਤੀ ਤੇ ਡਿਪੈਂਡ ਮਤਲਬ ਜੇ ਆਪਾਂ ਕਹਿ ਦਈਏ ਚੰਗੇ ਮਾੜੇ ਹਰ ਖੇਤਰ ਦੇ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਪਲਵਿੰਦਰ ਕੌਰ ਹੈ।
ਕਿੱਥੋਂ ਆਏ ਹੋ?
ਲੋਕਲ ਬਠਿੰਡਾ।
ਕੀ ਕਹਿਣਾ ਚਾਹੁੰਦੇ ਆ, ਕਿਸ ਤਰ੍ਹਾਂ ਲੱਗਿਆ ਮੇਲਾ?
ਅਸੀਂ ਜੀ ਮੇਲਾ ਵੇਖਣ ਆਏ ਆ। ਸਾਨੂੰ ਮੇਲਾ ਬਹੁਤ ਪਸੰਦ ਆਇਆ, ਐਤਕੀ ਵਾਰ ਬਹੁਤ ਪਸੰਦ ਆਇਆ ਤੇ ਪਿਛਲੀ ਵਾਰ ਉਹ ਤਾਂ ਇੰਨਾ ਵਧੀਆ ਨਹੀਂ ਸੀ, ਐਤਕੀ ਤਾਂ ਬਹੁਤ ਹੀ ਅੱਛਾ ਹੈ, ਸੋਹਣਾ ਸਜਿਆ ਹੋਇਆ, ਬਹੁਤ ਮਨ ਖੁਸ਼ ਹੋਇਆ ਦੇਖ ਕੇ ਤੇ ਮਤਲਬ ਅਸੀਂ ਦੇਖ ਕੇ ਖਰੀਦਦਾਰੀ ਵੀ ਕੀਤੀ ਹੈ। ਸਾਨੂੰ ਬਹੁਤ ਸੋਹਣਾ ਲੱਗਿਆ, ਬਹੁਤ ਖੁਸ਼ੀ ਹੈ।
ਲੱਗਦਾ ਲੇਡੀਜ਼ ਜ਼ਿਆਦਾਤਰ ਘਰਾਂ 'ਚ ਰਹਿੰਦੀਆਂ, ਉਹਨਾਂ ਨੂੰ ਇਸ ਤਰ੍ਹਾਂ ਦੇ ਮੇਲਿਆਂ 'ਚ ਆਉਣਾ ਚਾਹੀਦਾ?
ਹਾਂਜੀ, ਸਾਰਿਆਂ ਨੂੰ ਆਉਣਾ ਚਾਹੀਦਾ, ਮਨੋਰੰਜਨ ਕਰਨਾ ਚਾਹੀਦਾ ਹੈ। ਮਨੋਰੰਜਨ ਹੈ ਤੇ ਅਸੀਂ ਵੀ ਮਨੋਰੰਜਨ ਕਰਨੇ ਆਏ ਆ ਵੀ ਘਰਾਂ 'ਚ ਬੈਠੇ ਬੈਠੇ ਬੋਰ ਹੋ ਜਾਈਦਾ, ਸਾਰਾ ਦਿਨ ਕੰਮ ਧੰਦੇ ਕਰੀਦੇ ਆ ਘਰਾਂ ਦੇ, ਕਦੇ ਆਉਣਾ ਵੀ ਚਾਹੀਦਾ ਹੈ, ਹਨਾ, ਆਪਦਾ ਇੰਜੋਏ ਕਰਨਾ ਚਾਹੀਦਾ ਹੈ।
ਲੱਗਦਾ ਵੀ ਮੋਬਾਈਲ 'ਚ ਜਿਵੇਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਆ ਜਾਂ ਹੋਰ ਸਾਰੀਆਂ ਲੇਡੀਜ਼ ਵੀ ਮੋਬਾਈਲ 'ਚ ਖੁੱਭੀਆਂ ਰਹਿੰਦੀਆਂ, ਉਹਨਾਂ ਤੋਂ ਵੀ ਦੂਰੀ ਬਣ ਜਾਂਦੀ ਹੈ।
ਹਾਂਜੀ, ਉਹ ਮੋਬਾਈਲ 'ਚ ਤਾਂ ਬਸ ਅੱਖਾਂ ਦੀ ਰੋਸ਼ਨੀ ਖਰਾਬ ਕਰਨ ਵਾਲੀ ਗੱਲ ਹੈ, ਨਾਲ ਟਾਈਮ ਬਰਬਾਦ ਕਰਨ। ਇਸ ਤਰ੍ਹਾਂ ਦੇ ਜਿਹੜੇ ਸੱਭਿਆਚਾਰਕ ਮੇਲੇ ਆ, ਬਹੁਤ ਵਧੀਆ ਹੈ, ਬਹੁਤ ਖੁਸ਼ੀ ਹੈ, ਮਤਲਬ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ।
ਵਾਸੀਆਂ ਨੂੰ ਕੀ ਕਹਿਣਾ?
ਸ਼ਹਿਰ ਵਾਸੀਆਂ ਨੂੰ ਤਾਂ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿੰਨੀਆਂ ਵੀ ਔਰਤਾਂ ਘਰੇ ਬੈਠੀਆਂ ਤੇ ਐਵੇਂ ਕੋਈ ਕਿਸੇ ਪਾਸੇ ਦਿਮਾਗ ਚਲਿਆ ਜਾਂਦਾ, ਕੋਈ ਕਿਸੇ ਪਾਸੇ ਟੈਨਸ਼ਨਾਂ 'ਚ ਖੁੱਭੀਆਂ ਹੋਈਆਂ, ਤੇ ਆਓ ਇੱਥੇ ਆਓ, ਆ ਕੇ ਆਪਦੀ ਟੈਨਸ਼ਨ ਦੂਰ ਕਰੋ, ਇੰਜੋਏ ਕਰੋ, ਖਰੀਦਦਾਰੀ ਕਰੋ, ਬੱਚਿਆਂ ਨੂੰ ਲੈ ਕੇ ਆਓ, ਪੋਤਿਆਂ ਨੂੰ, ਦੋਹਤਿਆਂ ਨੂੰ, ਤੇ ਖੁਸ਼ ਰਹੋ ਸਾਰੇ ਜਣੇ।
ਮੇਲੇ ਵਿੱਚ ਜਿੰਨਾ ਚਿਰ ਖਾਧਾ ਪੀਤਾ ਨਾ ਜਾਵੇ, ਓਨਾ ਚਿਰ ਸਵਾਦ ਨਹੀਂ ਆਉਂਦਾ।
ਹਾਂਜੀ,
ਤੁਸੀਂ ਕੀ ਖਾਧਾ ਪੀਤਾ?
ਮੇਲੇ ਵਿੱਚ ਜਿੰਨਾ ਚਿਰ ਕੁਛ ਖਾਧਾ ਪੀਤਾ ਨਾ ਜਾਵੇ, ਉਹ ਵੀ, ਹਾਂਜੀ, ਉਹ ਵੀ ਵੱਖਰਾ ਸਵਾਦ ਹੈ, ਕਿਉਂਕਿ ਘਰੇ ਤਾਂ ਆਪਾਂ ਖਾਂਦੇ ਹੀ ਰਹਿੰਦੇ ਹਾਂ। ਕੋਈ ਆਪਾਂ ਕਦੇ ਕਦੇ ਇਸ ਤਰ੍ਹਾਂ ਦੀ ਬਾਹਰਲੀ ਡਿਸ਼ ਖਾਈਏ ਤਾਂ ਵਧੀਆ ਲੱਗਦੀ ਆ ਜਿਹੜੀ ਆਪਦੇ
ਲੱਗਦਾ ਇੱਕ ਘਰੇ ਤਾਂ ਆਪ ਬਣਾ ਕੇ ਖਾਣੀ ਪੈਂਦੀ ਹੈ ਵੀ।
ਘਰੇ ਤਾਂ ਆਪ ਬਣਾ ਕੇ ਖਾਣੀ ਪੈਂਦੀ ਆ, ਇੱਥੇ ਤਿਆਰ ਮਿਲੂਗੀ ਆਪਾਂ ਨੂੰ ਵਧੀਆ, ਤੇ ਕਦੇ ਕਦੇ ਖਾਣੀ ਵੀ ਚਾਹੀਦੀ ਆ।
ਸੁਮਨ ਸ਼ਰਮਾ ਜੀ।
ਕੀ ਕਹਿਣਾ ਚਾਹੁੰਦੇ ਹੋ, ਮੇਲਾ ਲੱਗਿਆ ਹੋਇਆ?
ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਜੀ, ਸਾਡਾ ਬਠਿੰਡਾ ਸ਼ਹਿਰ ਮੇਲਿਆਂ ਦਾ ਸ਼ਹਿਰ ਵੱਜਣ ਲੱਗ ਚੁੱਕਾ ਵੀ ਇੰਨੇ ਮੇਲੇ ਲੱਗ ਰਹੇ ਆ, ਇੰਨੇ ਵਧੀਆ ਮੇਲੇ ਲੱਗ ਰਹੇ ਆ। ਪਹਿਲਾਂ ਬਾਬਰੋਸ ਰੋਡ ਤੇ ਲੱਗਿਆ ਸੀ, ਉਸ ਤੋਂ ਬਾਅਦ ਜਾਗਦਾ ਜੁਗਨੂ ਲੱਗਿਆ, ਹੁਣ ਆਪਣਾ ਰੋਜ਼ ਗਾਰਡਨ ਕੋਲੇ ਮੇਲਾ ਲੱਗ ਰਿਹਾ। ਬਹੁਤ ਬਹੁਤ ਵਧੀਆ ਮੇਲਾ ਲੱਗ ਰਿਹਾ। ਜਿਹੜਾ ਮਤਲਬ ਅੱਛਾ ਉਹ ਵੀ ਸੀ ਬਾਬਰੋਸ ਰੋਡ ਦਾ ਵਾਲਾ, ਤੇ ਇਹ ਉਹਦੇ ਨਾਲੋਂ ਚਾਰ ਗੁਣਾ ਅੱਛਾ, ਬਹੁਤ ਵਧੀਆ ਹੈ। ਸਟਾਲਾਂ ਵੀ ਕਾਫੀ ਲੱਗੀਆਂ ਹੋਈਆਂ ਹੈਗੀਆਂ, ਝੂਲੇ ਵਗੈਰਾ, ਦੁਕਾਨਾਂ ਬਹੁਤ ਜ਼ਿਆਦਾ ਹੈ ਇੱਥੇ। ਬਾਕੀ ਖਾਣ ਪੀਣ ਦਾ ਸਮਾਨ ਵਾਧੂ ਆ ਭੈਣਾਂ ਨੂੰ।
ਹਾਂ, ਪਿਛਲੇ ਵਾਰੀ ਦੇਖਿਆ ਦੁਕਾਨਾਂ ਘੱਟ ਲੱਗਦੀਆਂ, ਇਸ ਵਾਰ ਦੁਕਾਨਾਂ ਕਾਫੀ ਨੇ ਹਨਾ?
ਹਾਂਜੀ, ਇਹ ਚੇਂਜ ਹੋ ਗਿਆ ਨਾ ਜੀ, ਪਹਿਲਾਂ ਕਿਸੇ ਹੋਰ ਦਾ ਮੇਲਾ ਸੀ, ਹੁਣ ਕਿਸੇ ਹੋਰ ਦਾ ਮੇਲਾ ਹੈ। ਇਹਨਾਂ ਨੇ ਇਹ ਪਟਿਆਲਾ ਸ਼ਹਿਰ ਤੋਂ ਹੈ ਜੀ ਜਿਨ੍ਹਾਂ ਦਾ ਮੇਲਾ ਹੈ। ਇਹ ਪਰ ਜਿਵੇਂ ਮਤਲਬ ਪਟਿਆਲਾ ਸ਼ਹਿਰ ਹੈ, ਉਦਾਂ ਹੀ ਇਹਨਾਂ ਨੇ ਇੱਥੇ ਬਠਿੰਡੇ ਦੇ ਵਿੱਚ ਆਪਣਾ ਮਤਲਬ ਦਿਖਾਇਆ ਵੀ ਅਸੀਂ ਪਟਿਆਲੇ ਸ਼ਹਿਰ ਦੇ ਹਾਂ, ਬਾਕੀ ਪਟਿਆਲੇ ਸ਼ਹਿਰ ਦੇ ਆ। ਆ ਦੇਖੋ ਅੱਗੇ ਸਟਾਲਾਂ ਮੂਹਰੇ ਕੋਈ ਡੈਕਰ।
ਤੁਹਾਡੇ ਵੱਲੋਂ ਵੀ ਤੁਹਾਡੇ ਵੱਲੋਂ ਵੀ ਕੋਈ ਸਟਾਲ ਲਾਈ ਗਈ ਹੈ?
ਹਾਂਜੀ। ਹਾਂਜੀ, ਮੇਰੀ ਵੀ ਸਟਾਲ ਲੱਗੀ ਹੋਈ ਹੈ ਜੀ। ਆ ਕੇਸਰ ਵਾਲਾ ਦੁੱਧ ਲੱਗਿਆ ਹੋਇਆ ਹੈਗਾ ਤੇ ਬਾਕੀ ਗੁਲਾਬ ਜਾਮਣ ਹੈ, ਗਰਮਾ ਗਰਮ ਆਪਣਾ ਗਾਜਰ ਪਾਕ ਹੈ, ਸਰੋਂ ਦਾ ਸਾਗ, ਮੱਕੀ ਦੀ ਰੋਟੀ ਹੈ, ਮਿਕਸ ਵੈਜ ਵਗੈਰਾ ਹੈ, ਸਾਰਾ ਕੁਝ ਲੱਗਿਆ ਹੋਇਆ ਜੀ। ਬਾਕੀ ਉਹ ਐਗ ਦੀ ਆਈਟਮ ਅਲੱਗ ਇੱਕ ਸਟਾਲ ਐਗ ਦੀ ਹੈ ਜੀ ਮੇਰੀ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ ਚੱਲ ਰਿਹਾ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹ ਕਹਿੰਦੀ ਹਾਂ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਟਾਈਮ ਕੱਢ ਕੇ ਜ਼ਰੂਰ ਮੇਲਾ ਦੇਖਣ ਆਉਣਾ। ਪਹਿਲਾਂ ਤਾਂ ਬਠਿੰਡੇ ਵਾਲਿਆਂ ਦਾ ਦੇਖਦੇ ਸੀ, ਸ਼ਾਇਦ ਹੁਣ ਦੇਖਣ ਪਟਿਆਲੇ ਵਾਲਿਆਂ ਦਾ। ਪਟਿਆਲੇ ਵਾਲਿਆਂ ਦਾ ਚਾਰ ਗੁਣੇ ਅੱਛਾ ਹੈ, ਬਹੁਤ ਸੋਹਣਾ ਮੇਲਾ ਹੈ, ਬਹੁਤ ਵਧੀਆ।